ਜਿੱਥੇ ਬਾਬਾ ਬੁੱਢਣ ਸ਼ਾਹ ਜੀ ਪਹੁੰਚ ਕੇ ਪਹੁੰਚੇ ਹੋ, ਕੀ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਣ ਸ਼ਾਹ ਦਰਗਾਹ ਤੇ ਆਪਾਂ ਪਹਿਲਾਂ ਵੀ ਦੇਖੋ ਰੋਜ਼ ਨਤਮਸਤਕ ਹੋਣ ਆਂਦੇ। ਸਾਡਾ ਜਿਹੜਾ ਕੀਰਤਪੁਰ ਸਾਹਿਬ ਦਾ ਮੇਨ ਇੱਕ ਸਥਾਨ ਹੈ ਇਹ, ਜਿੱਥੇ ਸਾਡੀ ਆਸਥਾ ਸਿੱਖਾਂ ਦੀ ਹਰ ਧਰਮ ਦੀ ਜੁੜੀ ਵੀ ਆਪਾਂ ਆਈਦਾ। ਪਰ ਅੱਜ ਜਿਹੜਾ ਇੱਕ ਮੁੱਦਾ ਏ, ਉਹ ਮੱਥਾ ਟੇਕਣ ਦੇ ਇਲਾਵਾ ਇੱਕ ਸਾਡਾ ਜਿਹੜਾ ਭਰਾ ਏ, ਇੱਥੇ ਇੱਕ ਦੁਕਾਨ ਜਿਹੜੀ ਠੰਡਿਆਂ ਦੀ ਇੱਕ ਆਮ ਰੇਹੜੀ ਫੜੀ ਕਹਿ ਲਓ, ਉਹ ਅੱਜ ਤੇ ਪਹਿਲਾਂ ਵੀ ਇਹ ਕਰਦਾ ਸੀ ਇੱਥੇ। ਉਹ ਤੋਂ ਬਾਅਦ ਇਹਦਾ ਕਿਸੇ ਚੱਕਰ ਦੇ ਵਿੱਚ ਕਿਤੇ ਨਜਾਇਜ਼ ਜਿਹੜਾ ਇਹਦੇ ਨਾਲ ਕੋਈ ਕੇਸ ਪੈਂਦਾ, ਇਹ ਦੋ ਤਿੰਨ ਸਾਲ ਖਾਤਰ ਜੇਲ੍ਹ ਚਲ ਜਾਂਦਾ। ਜਿਹੜੀ ਇਹ ਦੁਕਾਨ ਪਹਿਲਾਂ ਕਰਦਾ ਸੀ ਪੱਕੀ, ਉਹ ਇਹਨਾਂ ਜਿਹੜੇ ਇੱਥੇ ਕੋਈ ਪੁਜਾਰੀ ਆ ਬੈਠੇ ਆ, ਉਹਨਾਂ ਨੇ ਜਿੱਦਾਂ ਕਿ ਪਹਿਲਾਂ ਸਾਰੀ ਜਿਹੜੀ ਲਾਈਨ ਆ ਦਿਖਾਓ ਵੀਰੇ ਪਹਿਲਾਂ ਮੈਂ ਨਾਲ ਨਾਲ ਆ ਜਿਹੜੀ ਲਾਈਨ ਆ ਸਾਰੀ, ਇਹ ਉਹਨਾਂ ਦੇ ਜਿਹੜੇ ਕਬਜ਼ੇ 'ਚ ਆ ਸਾਰੀ ਜਗ੍ਹਾ। ਉਹਨਾਂ ਨੇ ਜਿਹੜੀ ਇਹਦੀ ਵਾਲੀ ਵੀ ਦੁਕਾਨ ਆ, ਜਦੋਂ ਇਹ ਅੰਦਰ ਜਾਂਦਾ ਇਹਦੀ ਦੁਕਾਨ ਉਹ ਦੱਬ ਲੈਂਦੇ। ਚਲੋ ਇਹ ਆ ਕੇ ਉਹਨਾਂ ਨਾਲ ਪੁੱਛਦਾ, ਚਲੋ ਤਗੜੇ ਆ, ਅਸਰ ਰਸੂਖ ਰੱਖਦੇ ਆ, ਫੋਨ ਚੱਲਦੇ ਆ, ਹਰ ਬੰਦਾ ਪੈਰਾਂ ਨੂੰ ਹੱਥ ਲਾਉਂਦਾ, ਨਹੀਂ ਚੱਲੀ ਇਹਦੀ। ਇਹਨਾਂ ਇੱਕ ਆ ਜਿਹੜਾ ਸਾਹਮਣੇ ਛੋਟਾ ਜਿਹਾ ਇੱਕ ਖੋਖਾ, ਜਿਹਦੇ ਵਿੱਚ ਇਹਨਾਂ ਆਮ ਜਿਹੜਾ ਠੰਡਾ ਨਿੰਬੂ ਪਾਣੀ ਸਟਾਲ ਛੋਟਾ ਜਿਹਾ ਇੱਕ ਜਿਹੜਾ ਜੁਗਾੜ ਕਰਨ ਲੱਗਿਆ ਆਪਣੀ ਰੋਟੀ ਦਾ ਵੀ, ਚਲੋ ਆਇਆ, ਇਹਦੇ ਮਾਪੇ ਵੀ ਹੈ ਨਹੀਂ ਸਿਰ ਤੇ। ਪਰ ਉਹਨਾਂ ਬੰਦਿਆਂ ਦੀ ਇਹੋ ਜਿਹੀ ਤਾਨਾਸ਼ਾਹੀ ਜਿਹੜੀ ਉਹਨਾਂ ਬੰਦਿਆਂ ਨੇ ਇਹਨੂੰ ਇੱਥਾ ਵੀ ਆਪਣੇ ਕੋਲ, ਮੈਂ ਹੁਣ ਮੋਟੀ ਜਿਹੀ ਤੁਹਾਨੂੰ ਗੱਲ ਕਰਾਵਾਂ, ਜਿਹੜੇ ਇਹ ਇੱਥੇ ਮੇਨ ਬੰਦੇ ਆ ਜਿਹੜਾ ਜਿਨ੍ਹਾਂ ਦੇ ਇਹਦੀ ਅਹ, ਦਰਬਾਰ ਦਾ ਜਿਹੜਾ ਚੱਲਦੇ ਆ ਦੇਖ ਰੇਖ ਕਰਦੇ, ਉਹਦੇ ਵਿੱਚ ਜਿਹੜਾ ਬਾਬਾ ਆਪ ਹੈ ਦਿਲਬਾਗ ਮੁਹੰਮਦ, ਉਹਨਾਂ ਕੋਲ ਦੋ ਦੁਕਾਨਾਂ ਪੱਚੀ ਪੱਚੀ ਹਜ਼ਾਰ ਕਿਰਾਏ ਤੇ ਚਾੜੀਆਂ, ਜ- ਜਗ੍ਹਾ ਕਿਹਦੀ? ਨਗਰ ਪੰਚਾਇਤ ਦੀ।
ਇੱਕ ਕਾਊਂਟਰ,
ਇੱਕ ਕਾਊਂਟਰ ਹੈ ਉਹਦਾ, ਤੇ ਉਹਦੇ ਭਤੀਜੇ ਕੋਈ ਇੱਥੇ ਬਿੱਟੂ ਜਿਹੜਾ ਕੋਈ ਦੇਖਦਾ, ਉਹਦੇ ਕੋਲ ਦੋ ਦੁਕਾਨਾਂ ਪੱਚੀ ਪੱਚੀ ਹਜ਼ਾਰ ਕਿਰਾਇਆ। ਕੋਈ ਜਾਕੂ ਹੈ, ਉਹਦੇ ਕੋਲ ਛੱਤੀ ਹਜ਼ਾਰ ਰੁਪਏ ਦੇ ਹਾਂ ਕਿਰਾਇਆ। ਮੈਂ ਹਾਂ ਮੈਂ ਗੱਲ ਕਰਦਾ ਆਪਣੀਆਂ ਤੁਹਾਨੂੰ ਗੁਰਦੁਆਰੇ 'ਚ ਮ- ਇੱਥੇ ਧਾਰਮਿਕ ਸਥਾਨ ਤੇ ਬੈਠ ਕੇ ਆ ਇਹ ਦੁਕਾਨਾਂ ਜਿਹੜੀਆਂ ਤੁਸੀਂ ਆਪ ਬਣਾ ਕੇ ਬੈਠੇ, ਜੇ ਕੋਈ ਗਰੀਬ ਕਿਤੇ ਦੋ ਚਾਰ ਸੌ ਰੁਪਏ ਦੀ ਦਿਹਾੜੀ ਦੀ ਖਾਤਰ ਕਿਤੇ ਆਪਣੇ ਪੇਟ ਪਾਲਣ ਦੀ ਖਾਤਰ ਬਹਿ ਜਾਂਦਾ, ਸਾਰਾ ਕੀਰਤਪੁਰ ਸਾਹਿਬ ਹੋਟਲ ਬਣੇ ਵੇ, ਪੂਰੇ ਕੀਰਤਪੁਰ ਸਾਹਿਬ ਦੇ ਵਿੱਚ ਦੁਨੀਆ ਭਰ ਦੇ ਨਜਾਇਜ਼ ਕਬਜ਼ੇ ਹੈ।
ਆਹ ਕਾਊਂਟਰ ਹੈ ਜੱਕੂ ਦਾ ਲੰਗਰ ਦੇ ਵਿੱਚ।
ਇੱਕ ਆ ਦਸ ਪੰਦਰਾਂ ਦਿਨ ਪਹਿਲਾਂ ਹੁਣ ਨਵਾਂ ਕੰਮ ਚੱਲਿਆ, ਦਸ ਪੰਦਰਾਂ ਦਿਨ ਪਹਿਲਾਂ ਇੱਕ ਰੇਹੜੀ ਫੜੀ ਸਬਜ਼ੀ ਦੀ ਕਰਦਾ ਤਾ, ਉਹਦੀ ਜਾ ਕੇ ਅੱਜ ਆ ਸੁਣੀ, ਉਦਣ ਅਸੀਂ ਚੁੱਪ ਰਹੇ। ਪਰ ਕਿੱਡੀ ਕੁ ਗੱਲ ਹੈ ਵੀ ਇੱਕ ਬੰਦੇ ਨੇ ਜੇ ਕਿਤੇ ਅਗਦਾ ਠੰਡੇ ਦਾ ਲਾ ਲਿਆ, ਜਿੱਥੇ ਤੁਹਾਡੀਆਂ ਅੱਡੜੀਆਂ ਦੁਕਾਨਾਂ ਚੱਲਦੀਆਂ, ਕਿਆ ਇੱਕ ਗਰੀਬ ਬੰਦਾ ਇੱਥੇ ਇੰਨਾ ਕੁ ਵੀ ਕੰਮ ਨਹੀਂ ਕਰ ਸਕਦਾ? ਜੇ ਤੁਸੀਂ ਐਡੇ ਸੱਚੇ ਆ, ਤੁਸੀਂ ਇਹਦੇ ਖਿਲਾਫ ਦਰਖਾਸਤਾਂ ਦਿੰਦੇ, ਇਹਨੂੰ ਕਹਿੰਦੇ ਤੈਨੂੰ ਸਮੁੰਦਰੋਂ ਪਾਰ ਸੁੱਟ ਦਾਂਗੇ, ਤੈਨੂੰ ਮਰਵਾ ਦਾਂਗੇ, ਤੈਨੂੰ ਉਹ ਕਰ ਦਾਂਗੇ, ਤਾਂ ਤੁਸੀਂ ਐਡੇ ਸੱਚੇ ਹੋਣ ਦੇ ਨਾਤੇ ਕਰੋ ਬੰਦ ਸਾਰੀਆਂ।
ਇਹ ਜਾਵਾ ਪਹਾੜ 'ਚ, ਇਹ ਜਾਵਾ ਜਿੱਥੇ ਮਰਜ਼ੀ, ਇਹ ਜਾਵਾ ਰੋਪੜ, ਪਰ ਤੁਸੀਂ ਆਪਣੀਆਂ ਦੁਕਾਨਾਂ ਚਲਾਉਂਦੇ, ਤੁਸੀਂ ਲੋਕਾਂ ਤੋਂ ਕਿਰਾਇਆ ਲੈਂਦੇ ਪੱਚੀ ਪੱਚੀ ਹਜ਼ਾਰ ਰੁਪਈਆ, ਠੀਕ ਹੈ। ਐਡੇ ਤੁਸੀਂ ਧਾਰਮਿਕ ਸਥਾਨ ਤੇ, ਪੂਜਨਿਕ ਸਥਾਨ ਤੇ ਤੁਸੀਂ ਬਾਬੇ ਕਹਾਂਦੇ ਹੋ, ਸਾਡੇ ਸਾਰੀ ਜਗ੍ਹਾ ਪੰਚਾਇਤ ਦੀ ਹੈ। ਜੇ ਉਹ ਜਗ੍ਹਾ 'ਚ ਤੁਹਾਡੀਆਂ ਦੁਕਾਨਾਂ ਚੱਲ ਸਕਦੀਆਂ, ਤੁਸੀਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਕਿਰਾਇਆ ਆਪਣਾ ਲੈ ਸਕਦੇ, ਤਾਂ ਇੱਕ ਗਰੀਬ ਬੰਦਾ ਆਪਣੀ ਰੇਹੜੀ ਫੜੀ ਲਾ ਕੇ ਨਹੀਂ ਬੈਠ ਸਕਦਾ। ਦੱਸੋ ਕਿੱਥੇ ਦਾ ਇਹ ਬੜੀ ਤੁਹਾਡੇ ਵਾਸਤੇ ਚੰਗੀ ਗੱਲ ਹੈ?
ਵੀਰ ਸਿੰਘ ਜੀ, ਜੇ ਨਹੀਂ ਹੁਣ ਮਸਲਾ ਹੱਲ ਹੁੰਦਾ, ਫਿਰ ਅਗਲਾ ਕੀ ਹੈ?
ਅਗਲਾ ਤਾਂ ਅਸੀਂ ਇਹ ਗੱਲ ਕਵਾਂਗੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਕਿਸੇ ਨੇ ਦਰਖਾਸਤ ਦਿੱਤੀ, ਚੱਕਿਆ ਵੀਰ ਸਿੰਘ ਨੇ ਆਪ ਦਸ ਕਿੱਲੇ ਪੰਚਾਇਤ ਦੇ ਨਜਾਇਜ਼ ਬੀਜ ਕੇ ਬੈਠਾ ਹੋਵਾਂ, ਕਿਸੇ ਦਾ ਕਿਤੇ ਕਨੈਨ ਮਰਲਾ ਆਂਦਾ ਹੋਵੇ, ਕਿਸੇ ਦਾ ਬੰਨਾ ਚੜਿਆ ਹੋਵੇ, ਉਹਦੇ ਵਾਸਤੇ ਮੈਂ ਦਰਖਾਸਤਾਂ ਦਿੰਦਾ, ਪਰ ਕਿੱਥੇ ਦੀ ਸੱਚਾਈ ਹੈ ਪਹਿਲੇ ਤੁਸੀਂ? ਜੇ ਇਹ ਬੰਦੇ ਐਡੇ ਸੱਚੇ ਆ, ਜੇ ਨਗਰ ਪੰਚਾਇਤ ਜਿਹੜੀ ਆ ਕੇ ਇਹਦੇ ਚੱਕ ਕੇ ਸਮਾਨ ਲੈ ਕੇ ਜਾਂਦੀ ਹੈ ਕੀਰਤਪੁਰ ਸਾਹਿਬ ਦੀ, ਸਾਰਿਆਂ ਦਾ ਇੱਕ ਬਰਾਬਰ ਟਰਾਲੀ ਆਵੇ, ਟਰਾਲੀ ਵੀ ਮੈਂ ਭੇਜੂੰਗਾ ਦਸ ਪੰਦਰਾਂ, ਜਿੰਨੇ ਭਾਂਡੇ ਭੰਗੜਾ ਇੱਥੇ ਤੇ ਸਾਰਾ ਦੁਕਾਨਾਂ ਸਾਰੀਆਂ ਢਾਈਆਂ ਜਾਣ, ਬੰਦ ਕੀਤਾ ਜਾਵੇ। ਆਪਣੀਆਂ ਇੱਥੇ ਸਾਹਮਣੇ ਦਰਬਾਰ ਦੇ ਵਿੱਚ ਕਾਊਂਟਰ ਖੋਲ ਕੇ ਬੈਠੇ ਦੁਕਾਨਦਾਰੀਆਂ ਕਰਦੇ, ਕਿਸੇ ਗਰੀਬ ਦਾ ਤੁਸੀਂ ਉੱਥੇ ਰੇਹੜੀ ਫੜੀ ਨਹੀਂ ਦਿੰਦੇ। ਆ ਦੇਖੋ ਕਿੱਦਾਂ ਲੱਕੜਾਂ ਦੇ ਢੇਰ ਲਾਤੇ ਉਹਦੀ ਦੁਕਾਨ ਦੇ ਮੂਹਰੇ, ਕਿੱਦਾਂ ਇੱਟਾਂ ਲਾਤੀਆਂ। ਨਗਰ ਪੰਚਾਇਤ ਦੀ ਜਗ੍ਹਾ ਜੇ ਉਹਨਾਂ ਵਾਸਤੇ ਜਗ੍ਹਾ, ਇਹ ਵੀ ਉੱਥੇ ਦਾ ਉੱਥੇ ਦਾ ਵਾਰਸ ਹੈ, ਇਹਦੇ ਵੀ ਬਜ਼ੁਰਗ ਇੱਥੇ ਰਹਿੰਦੇ ਰਹੇ। ਤੁਸੀਂ ਜਾ ਕੇ ਇੱਕ ਬੰਦੇ ਨੂੰ ਤੁਸੀਂ ਨਾਸਾ ਬੰਦ ਕਰਦੀਆਂ, ਦੂਜੇ ਬੰਦੇ ਦੇ ਤੁਹਾਡੀਆਂ ਚਾਰ ਚਾਰ ਦੁਕਾਨਾਂ, ਹੁਣ ਪੱਚੀ ਪੱਚੀ ਹਜ਼ਾਰ ਰੁਪਏ ਤੁਸੀਂ ਇੱਕ ਦੁਕਾਨ ਦਾ ਕਿਰਾਇਆ ਲੈਂਦੇ ਹੋ। ਬਹੁਤ ਲੰਮੀ ਲਿਸਟ ਆ, ਮੈਂ ਤੁਹਾਨੂੰ ਆ ਵੀ ਲਿਸਟ ਦੱਸ ਦਿੰਦਾ। ਇਹਦੇ ਵਿੱਚ ਦੇਖੋ ਆ ਇਹਨਾਂ ਬੰਦੇ ਦੇ, ਇਹ ਇਹ ਨਗਰ ਪੰਚਾਇਤ ਨੂੰ ਇਹ ਨਹੀਂ ਦਿਖਿਆ ਹੈਗਾ ਵੀ ਇਹ।
ਆ ਵੀ ਆ ਵੀ ਦੇਖੋ, ਇਹ ਬਾਗੂ ਦੇ ਮੁੰਡੇ ਆ ਦੋਨੇ ਜਿਹੜੇ ਅਸਲਾ ਪਾ ਕੇ, ਨਜਾਇਜ਼ ਅਸਲੇ ਦੀਆਂ ਫੋਟੋਆਂ ਦੋਨਾਂ ਮੁੰਡਿਆਂ ਦੀਆਂ।
ਚਲੋ ਉਹ ਗੱਲਾਂ ਇਹਨਾਂ ਦੀਆਂ ਹੈਗੀਆਂ ਨਜਾਇਜ਼ ਅਸਲਾ, ਚਲੋ ਉਹ ਗੱਲਾਂ ਐ, ਮੈਂ ਗੱਲ ਕਰਦਾ ਰੋਟੀ ਰੁਜ਼ਗਾਰ ਦੇ ਵਿੱਚ। ਜੇ ਇਹਦੇ ਵਿੱਚ ਪ੍ਰਸ਼ਾਸਨ ਐਡੀ ਸੱਚਾਈ ਦੇ ਨਾਲ ਆਂਦਾ ਏ ਤਾਂ ਫਿਰ ਪ੍ਰਸ਼ਾਸਨ ਥੱਲੇ ਤੇ ਸ਼ੁਰੂ ਕਰੇ ਕੰਮ। ਮੈਂ ਦੱਸਾਂਗਾ ਕਿੱਥੇ ਤੇ ਮੈਨੂੰ ਲੈ ਲੈਣ ਨਾਲ, ਮੈਂ ਦੱਸਦਾ ਆਵਾਂਗਾ ਉਂਗਲੀ ਰੱਖ ਲਾ ਕੇ ਵੀ ਆ ਚੱਕੋ। ਫਿਰ ਤੁਸੀਂ ਆਪਣੀ ਇੱਕ ਮੁਫਾਦ ਦੀ ਖਾਤਰ ਤਗੜੇ ਬੰਦੇ ਨਾਲ ਤੁਹਾਡੇ ਜਰਾਨੇ ਹੋ ਗਏ, ਗਰੀਬ ਬੰਦਾ ਕਿਤੇ ਤੁਹਾਡੇ ਪੈਰ ਨਹੀਂ ਲੱਗਣ ਦੇਣੇ ਤੁਸੀਂ ਉਹਨੂੰ। ਮਤਲਬ ਤੁਸੀਂ ਇਹ ਮਜਬੂਰ ਕਰਦੇ ਆ ਮੁੰਡੇ ਨੂੰ ਵੀ ਤੂੰ ਤਿੰਨ ਸਾਲ ਜੇਲ੍ਹ ਕੱਟ ਕੇ ਆਇਆ, ਤੇਰਾ ਇਹ ਕੰਮ ਨਹੀਂ, ਤੂੰ ਗੈਂਗਸਟਰ ਬਣ, ਤੂੰ ਕੋਈ ਚਿੱਟਾ ਵੇਚ, ਇਹ ਤੇਰਾ ਕੰਮ ਨਹੀਂ ਕਰਨ ਦਾ। ਜੇ ਉਹ ਬੰਦਾ ਫੜੀ ਰੇਹੜੀ ਲਾਂਦਾ ਜਾਂ ਕੋਈ ਦਸ ਰੁਪਏ ਦਾ ਕੰਮ ਕਰਦਾ, ਇਮਾਨਦਾਰੀ ਨਾਲ ਰੋਟੀ ਖਾਣੀ ਚਾਹੁੰਦਾ, ਇਹ ਨਹੀਂ ਖਾਣ ਦਿੰਦੇ। ਜੇ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਇਹ ਪ੍ਰਸ਼ਾਸਨ, ਹਾਂ ਦਸ ਤਰੀਕ ਤੱਕ ਪ੍ਰਸ਼ਾਸਨ ਜਾਂ ਤਾਂ ਸਾਰੀ ਇਮਾਨਦਾਰੀ ਦੇ ਨਾਲ ਗੁਰੂ ਘਰ ਦੇ ਵਿੱਚ ਖੜਕਾ ਕਸਮ ਖਾ ਕੇ ਕਹੇ ਵੀ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ, ਤਾਂ ਸਭ ਨੂੰ ਬੰਦ ਕਰਾ, ਨਹੀਂ ਇਹਦੀ ਇਕੱਲੇ ਦੀ ਜੇ ਬੰਦ ਹੋਊਗੀ ਤਾਂ ਫਿਰ ਅਸੀਂ ਨਗਰ ਪੰਚਾਇਤ ਦਾ ਰੱਜ ਕੇ ਜਿਹੜਾ ਜਲੂਸ ਕੱਢਾਂਗੇ।
ਦਸ ਤਰੀਕ ਲਾ।
ਫਿਰ ਅੱਜ ਬਹੁਤ ਬੰਦੇ ਨੂੰ ਇਸੇ ਗੱਲ ਕਰਕੇ ਰੋਕਿਆ ਵੀ ਅਜੇ ਅਸੀਂ ਇੱਕ ਵਾਰੀ ਗੱਲ ਕਰਨੀ, ਜੇ ਇਹਦੇ ਵਿੱਚ ਗੱਲ ਦੇ ਵਿੱਚ ਇਹਨਾਂ ਬੰਦਿਆਂ ਨਾਲ ਕੋਈ ਮੰਨੀ ਗੱਲ ਵੀ ਹਾਂ ਗਲਤੀ ਹੈ ਤਾਂ ਠੀਕ ਹੈ, ਜੇ ਇਹ ਇੱਦਾਂ ਦੀਆਂ ਤਾਨਾਸ਼ਾਹੀ ਕਰਦੇ ਆ ਤਾਂ ਕੋਈ ਗੱਲ ਨਹੀਂ ਹੈਗੀ, ਸਾਡੇ ਕੋਲ ਵੀ ਇਹ ਰਾਜ ਹੈਗਾ, ਫਿਰ ਕੋਈ ਗੱਲ ਨਹੀਂ, ਅਸੀਂ ਵੀ ਬੰਦੇ ਇਕੱਠੇ ਕਰਕੇ ਇਹਨਾਂ ਦੇ ਮੋਹਰਾਂ ਇਹਦਾ ਜਲੂਸ ਕੱਢਾਂਗੇ, ਲੇਖਾ ਲਾਵਾਂਗੇ ਵੀ ਜਿਹੜੀਆਂ ਜਿਹੜੀਆਂ ਦੁਕਾਨਾਂ ਤੁਸੀਂ ਲਿਆ ਕੇ ਦਿਓ। ਬਾਕੀ ਇਹ ਦੁਕਾਨਾਂ ਦਾ ਜ਼ਰੂਰ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਜਾਂ ਵਾਈ ਖਬਰ ਜਾਂ ਫਿਰ ਵੀਡੀਓ ਪਾ ਕੇ ਇਹ ਦੁਕਾਨਾਂ ਦਾ ਸਪਸ਼ਟ ਕਰਿਆ ਵੀ ਇਹ ਦੁਕਾਨਾਂ ਕਿਹਦੇ ਅਧੀਨ ਹੈ, ਇਹਦਾ ਜਿਹੜਾ ਕਿਰਾਇਆ ਹੈ, ਜਿਹੜਾ ਇਹਦਾ ਬਣਾ ਬਣਤਰ ਦਾ ਕੰਮ ਹੈ, ਉਹ ਕਿਹਦੇ ਕੋਲ ਪੈਸਾ ਜਾਂਦਾ। ਜੇ ਪੰਚਾਇਤ ਕੋਲ ਜਾਂਦਾ ਤਾਂ ਪੰਚਾਇਤੀ ਦੀਆਂ ਅੱਜ ਤੱਕ ਦੇ ਹਿਸਾਬ ਦਾ ਵਾ, ਜੇ ਪੰਚਾਇਤ ਕੋਲ ਨਹੀਂ ਜਾਂਦਾ ਤਾਂ ਦੁਕਾਨਾਂ ਦੀ ਰਜਿਸਟਰੀਆਂ ਕੱਢ ਕੇ ਦਿਖਾਵਾ ਕੋਈ ਵੀ ਇੱਥੇ ਕਿਸੇ ਦੀ ਨਿੱਜੀ ਜਾਇਦਾਦ ਹੈ। ਜੇ ਮੁੰਡੇ ਗਲਤ ਹੋ ਗਿਆ ਤਾਂ ਇਹ ਵੀ ਗਲਤ ਹੈ ਬਿਲਕੁਲ। ਜੇ ਇਹੀ ਕੰਮ ਚੱਲਦਾ ਰਿਹਾ, ਸਾਨੂੰ ਇਹਤੇ ਬੜਾ ਕਿਤੇ ਵੱਡਾ ਸੰਘਰਸ਼ ਨਾ ਲਿਖਣਾ ਪਵੇ। ਵਿੱਤ ਕਿਸਾਨ ਲਾ ਕੇ ਅਸੀਂ ਇਹਨਾਂ ਬੰਦਿਆਂ ਦੀ ਖਾਤਰ, ਗੱਲ ਇਸ ਬੰਦੇ ਦੀ ਨਹੀਂ ਹੈਗੀ ਵੀ ਅਸੀਂ ਇੱਕ ਬੰਦੇ ਦੀ ਖਾਤਰ, ਅਸੀਂ ਗਰੀਬ ਦੀ ਖਾਤਰ ਉੱਠ ਕੇ ਇਹਦੇ ਨਾਲ ਆਵਾਂਗੇ, ਚਾਹੇ ਸਾਨੂੰ ਜੋ ਮਰਜ਼ੀ ਕਰਨਾ ਪਵੇ। ਇਹਨੂੰ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਜਾਂ ਤਾਂ ਇਹਦਾ ਵੀ ਰੋਟੀ ਰਾਗ ਚੱਲਣ ਦਿਓ, ਜੇ ਇਹਦਾ ਰੋਟੀ ਰਾਗ ਬੰਦ ਹੋਣਾ ਤਾਂ ਐਡੇ ਸੱਚੇ ਹੋਏ ਤਾਂ ਆਪਣੀਆਂ ਵੀ ਦੁਕਾਨਾਂ ਬੰਦ ਕਰਿਓ, ਨਹੀਂ ਇਹ ਤੇ ਬਾਅਦ ਅਗਲੀ ਫਿਲਮ ਫਿਰ ਤਾਂ ਚਾਲੂ ਹੋਣੀ ਵੱਡੀ, ਫਿਰ ਉਹਦੇ ਵਿੱਚ ਉਹਦੇ ਵਿੱਚ ਫਿਰ ਬੜੀਆਂ ਗੱਲਾਂ ਇਹ ਕਰਨ ਦੀਆਂ ਬਗੇ ਵਿਦ ਸਬੂਤ ਹੋਣਗੀਆਂ, ਫਿਰ ਬੈਠ ਕੇ ਕਰਾਂਗੇ ਵੀ ਕਿਆ ਕਿਆ ਹੁੰਦਾ, ਕਿਆ ਕਿਆ ਕਰਨਾ।
ਬੜਾ ਫੈਸਲਾ ਲਵਾਂਗੇ।
ਅਸੀਂ ਅਸੀਂ ਐ ਡਟ ਕੇ ਜੇ ਹੁਣ ਆਏ ਆ, ਪੈਰ ਪੱਟਿਆ ਏ ਗੁਰੂ ਮਹਾਰਾਜ ਬਾਬੇ ਗੁਰਦਿੱਤੇ ਦੇ ਲੈ ਕੇ ਉਹ ਆਸਰਾ ਬਾਬੇ ਬੁੱਢਣ ਸ਼ਾਹ ਦਾ, ਤਾਂ ਹੁਣ ਇਹਨਾਂ ਨੂੰ ਜ਼ਰੂਰ ਦੱਸਾਂਗੇ ਵੀ ਕੱਲੀਆਂ ਤੁਹਾਡੀਆਂ ਮਨਮਰਜ਼ੀਆਂ ਨਹੀਂ ਹੋਣੀਆਂ। ਜੇ ਤੁਹਾਡੀ ਕਿਤੇ ਹੈਗੀ ਸਰਕਾਰਾਂ ਦੁਆਰਾ ਤਾਂ ਕੋਈ ਗੱਲ ਨਹੀਂ ਹੈਗੀ, ਅਸੀਂ ਵੀ ਪਬਲਿਕ ਆ, ਇਕੱਠੇ ਹੋ ਕੇ ਵਿਰੋਧ ਕਰਾਂਗੇ ਡਟ ਕੇ।